ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਅਸੀਂ ਪਹੁੰਚੇ ਹਾਂ ਬਸਪਾ ਦੇ ਉਹਨਾਂ ਸਾਰੇ ਉਮੀਦਵਾਰਾਂ ਦੇ ਕੋਲ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ ਅਤੇ ਉਹ ਕਿਹੜੇ-ਕਿਹੜੇ ਉਮੀਦਵਾਰ ਨੇ, ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਉਹ ਚੋਣ ਮੈਦਾਨ ਵਿੱਚ ਆਏ ਨੇ ਤੇ ਬਸਪਾ ਦੀ ਕੀ ਦੇਣ ਹੈਗੀ ਹੈ ਫਗਵਾੜੇ ਨੂੰ, ਪੰਜਾਬ ਨੂੰ, ਅਤੇ ਜੇ ਇਹ ਉਮੀਦਵਾਰ ਜਿੱਤ ਜਾਂਦੇ ਨੇ ਤੇ ਫਿਰ ਇਹ ਲੋਕਾਂ ਦੇ ਜਿਹੜੇ ਕੰਮ ਨੇ, ਵੋਟਰਾਂ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਕਰਵਾਉਣਗੇ, ਆਪਾਂ ਇੱਥੇ ਗੱਲਬਾਤ ਕਰਾਂਗੇ। ਪਹਿਲਾਂ ਮੈਂ ਆਪ ਜੀ ਦੇ ਨਾਲ ਜਿਹੜੇ ਇੱਥੋਂ ਦੇ ਉਮੀਦਵਾਰ ਨੇ ਉਹਨਾਂ ਦਾ ਨਾਮ ਗਿਣਾ ਦੇਵਾਂ ਕਿ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਹੈਗੀ ਹੈ ਉਹ ਹਰਭਜਨ ਖਲਵਾੜਾ ਜੀ ਲੜ ਰਹੇ ਨੇ। ਉਸ ਤੋਂ ਇਲਾਵਾ ਨੀਲਮ ਜੀ ਜਿਹੜੇ ਜ਼ੋਨ ਮਲਕਪੁਰ ਤੋਂ ਨੇ ਬਲਾਕ ਸੰਮਤੀ ਦੀ, ਮਨਜਿੰਦਰ ਕੌਰ ਜੀ ਜ਼ੋਨ ਮੌਲੀ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ ਤੇ ਨਾਲ ਦੀ ਨਾਲ ਹੀ ਮੈਂ ਗੱਲ ਕਰਾਂ ਪਰਮਿੰਦਰ ਜੀ ਜੋ ਜ਼ੋਨ ਭੁੱਲਾਰਾਈ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ, ਨਾਲ ਦੀ ਨਾਲ ਦਲਜੀਤ ਜੀ ਜੋ ਜ਼ੋਨ ਮੇਟਾ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ, ਨਾਲ ਦੀ ਨਾਲ ਪਰਮਜੀਤ ਕੌਰ ਜੀ ਜੋ ਜ਼ੋਨ ਖੇੜੇ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ, ਹਰਜੀਤ ਕੁਮਾਰੀ ਜੀ ਜੋ ਜ਼ੋਨ ਨੰਗਲ ਮੱਝਾਂ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ। ਇਸੇ ਤਰ੍ਹਾਂ ਹੀ ਜੋਗਿੰਦਰਪਾਲ ਜੀ ਜੋ ਜ਼ੋਨ ਖਲਵਾੜਾ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਨੇ ਤੇ ਨਾਲ ਹੀ ਨਾਲ ਭੈਣ ਊਸ਼ਾ ਦੇਵੀ ਜੀ ਜੋ ਜ਼ੋਨ ਜਗਤਪੁਰ ਜੱਟਾਂ ਤੋਂ ਚੋਣ ਮੈਦਾਨ ਦੇ ਵਿੱਚ ਨੇ। ਸੋ ਆਓ ਇੱਥੇ ਸਾਡੇ ਵਿੱਚ ਅੱਜ ਬਸਪਾ ਪ੍ਰਧਾਨ ਫਗਵਾੜਾ ਚਰਨਜੀਤ ਲਾਲ ਕਾਲਾ ਜੀ ਜੋ ਮੌਜੂਦਾ ਐਮਸੀ ਵੀ ਨੇ ਅਤੇ ਸਾਡੇ ਵਿਚਕਾਰ ਨੇ ਲੇਖਰਾਜ ਜੀ ਜੋ ਸੀਨੀਅਰ ਆਗੂ ਨੇ ਬਸਪਾ ਦੇ, ਸੋ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਚਰਨਜੀਤ ਲਾਲ ਕਾਲਾ ਜੀ ਇੱਥੇ ਸਾਡੇ ਵਿੱਚ ਨੇ, ਉਹਨਾਂ ਨਾਲ ਗੱਲਬਾਤ ਕਰ ਲਵਾਂਗੇ। ਨਾਲ ਦੀ ਨਾਲ ਭੈਣ ਅਮਨਦੀਪ ਜੀ ਜੋ ਮੌਜੂਦਾ ਐਮਸੀ ਨੇ। ਇਹ ਬਹੁਤ ਵੱਡੀ ਗੱਲ ਹੈਗੀ ਹੈ ਫਗਵਾੜੇ ਦੇ ਲਈ ਕਿ ਜਿੱਥੇ ਸੀਨੀਅਰ ਡਿਪਟੀ ਮੇਅਰ ਸਾਡੇ ਤੇਜਪਾਲ ਬਸਰਾ ਜੀ ਇਹ ਸਾਡੇ ਸਮਾਜ ਦੀ ਅਗਵਾਈ ਕਰ ਰਹੇ ਨੇ, ਉੱਥੇ ਹੀ ਇੱਕ ਭੈਣ ਵੀ ਸਾਡੀ ਐਮਸੀ ਹੈਗੀ ਹੈ ਜੋ ਦਲਿਤ ਸਮਾਜ ਦੇ ਵਿੱਚੋਂ ਉੱਠ ਕੇ ਫਗਵਾੜੇ ਦੀ ਅਗਵਾਈ ਕਰਨ ਦੇ ਲਈ ਚੋਣ ਮੈਦਾਨ ਦੇ ਵਿੱਚ ਨੇ ਅਤੇ ਨਾਲ ਦੀ ਨਾਲ ਚਰਨਜੀਤ ਲਾਲ ਕਾਲਾ ਜੀ ਜੋ ਬਸਪਾ ਪ੍ਰਧਾਨ ਵੀ ਨੇ ਤੇ ਮੌਜੂਦਾ ਉਹ ਐਮਸੀ ਵੀ ਨੇ ਜੋ ਸਾਡੇ ਐਸਸੀ ਸਮਾਜ ਦੀ ਅਗਵਾਈ ਕਰ ਰਹੇ ਨੇ। ਸੋ ਆਓ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਲੇਖਰਾਜ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਲੇਖਰਾਜ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਬਸਪਾ ਚੋਣ ਮੈਦਾਨ ਵਿੱਚ ਆਈ ਹੈ?
ਸਭ ਤੋਂ ਪਹਿਲਾਂ ਮੈਂ
ਉੱਚੀ ਬੋਲ।
ਕੋਈ ਨਾ।
ਫਗਵਾੜਾ ਬੁਲੇਟਿਨ 24 ਅਦਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਨੂੰ ਦਰਸ਼ਕਾਂ ਦੇ ਰੂਬਰੂ ਕੀਤਾ ਹੈ।
Thank you ਜੀ।
ਬਹੁਜਨ ਸਮਾਜ ਪਾਰਟੀ ਦਾ ਜੋ ਮੁੱਦਾ ਹੈ ਉਹ ਤਾਂ ਸਦਾ ਸਦਾ ਤੋਂ ਅਸੀਂ ਸਾਰੇ ਜਾਣਦੇ ਹਾਂ ਕਿ ਸਾਡਾ ਜੋ ਮੇਨ ਮੰਤਵ ਹੈ ਜਿਵੇਂ ਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀ ਇੱਕ ਵਾਰੀ ਪਾਰਲੀਮੈਂਟ ਦੀ ਲੌਬੀ 'ਚ ਖੜ੍ਹ ਕੇ ਕਿ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਮਨੋਰਥ ਹੈ ਜਾਂ ਚੋਣ ਏਜੰਡਾ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਹੈ।
ਜੀ ਜੀ। ਜੀ ਜੀ ਬਿਲਕੁਲ।
ਇਹਨੂੰ ਅਸੀਂ ਹੋਰ ਕਹਿ ਸਕਦੇ ਹਾਂ ਕਿ ਸਮਤਾ, ਸਮਾਨਤਾ, ਭਾਈਚਾਰੇ ਦਾ ਜਿਹੜਾ ਸਮਾਜ ਆ, ਉਹ ਬਹੁਜਨ ਸਮਾਜ ਪਾਰਟੀ ਪੈਦਾ ਕਰਨਾ ਚਾਹੁੰਦੀ ਹੈ। ਇਸ ਦੇਸ਼ ਦੇ ਅੰਦਰ ਜਿਹੜਾ ਇੱਕ ਵੱਡਾ ਵਖਰੇਵਾਂ ਆ, ਇੱਕ ਬਹੁਤ ਵੱਡਾ ਫਰਕ ਆ, ਬਹੁਤ ਵੱਡੇ ਸਮਾਜ ਦੇ ਨੂੰ ਜਿਹਨੂੰ ਬਹੁਤ ਸਮਾਂ ਨੀਚੇ ਰੱਖਿਆ ਗਿਆ, ਉਹਨਾਂ ਨੂੰ ਬਰਾਬਰ ਖੜੇ ਕਰਨਾ ਔਰ ਉਹਨਾਂ ਦਾ ਮਾਨ ਸਨਮਾਨ ਬਹਾਲ ਕਰਨਾ। ਲੇਕਿਨ ਅੱਜ ਅਸੀਂ ਦੇਖ ਰਹੇ ਹਾਂ ਕਿ ਜੋ ਸਮਾਜ ਦੀ ਵਿਵਸਥਾ ਨੂੰ ਚਲਾ ਰਹੇ ਨੇ, ਜੋ ਅੱਜ ਵਿਵਸਥਾ ਦੇ ਮਾਲਕ ਬਣੀ ਬੈਠੇ ਨੇ, ਉਹਨਾਂ ਦੀ ਮਾਨਸਿਕਤਾ ਤਾਂ ਉਦੋਂ ਜ਼ਾਹਰ ਹੋ ਜਾਂਦੀ ਜਦੋਂ ਦੇਸ਼ ਦਾ ਗ੍ਰਹਿ ਮੰਤਰੀ, ਦੇਸ਼ ਦਾ ਗ੍ਰਹਿ ਮੰਤਰੀ ਬਾਬਾ ਸਾਹਿਬ ਦੇ ਪ੍ਰਤੀ ਅਪਸ਼ਬਦਾਂ ਦੀ ਵਰਤੋਂ ਕਰਦਾ ਹੈ, ਤਾਂ ਵਿਵਸਥਾ ਨੂੰ ਚਲਾਉਣ ਵਾਲਿਆਂ ਦੀ ਮਾਨਸਿਕਤਾ ਜ਼ਾਹਰ ਹੋ ਜਾਂਦੀ, ਕਿ ਕਿਵੇਂ ਉਹ ਸਮਾਜ ਦੇ ਦੋਖੀ ਨੇ।
ਜ਼ਾਹਰ ਹੋ ਜਾਂਦੀ, ਬਿਲਕੁਲ,
ਉਸ ਤੋਂ ਇਲਾਵਾ ਜਿਸ ਦੇਸ਼ ਦੇ ਅੰਦਰ ਦੇਸ਼ ਦਾ ਚੀਫ ਜਸਟਿਸ ਵੀ ਸੁਰੱਖਿਅਤ ਨਹੀਂ ਹੈਗਾ, ਜਿਸ ਦੇਸ਼ ਦੇ ਅੰਦਰ ਚੀਫ ਜਸਟਿਸ ਵੀ ਸੁਰੱਖਿਅਤ ਨਹੀਂ ਹੈਗਾ, ਦੇਸ਼ ਦਾ ਰਾਸ਼ਟਰਪਤੀ ਸੁਰੱਖਿਅਤ ਨਹੀਂ ਹੈਗਾ, ਦੇਸ਼ ਦਾ ਜਿਹੜਾ ਸਾਡਾ ਸਰਮਾਇਆ ਜਿਹਨੂੰ ਕਰੋੜਾਂ ਲੋਕ ਆਪਣਾ ਰਹਿਨੁਮਾ ਮੰਨਦੇ ਆ, ਉਹਦੇ ਬਾਰੇ ਅਪਸ਼ਬਦ ਕਹੇ ਜਾਂਦੇ ਨੇ, ਬਾਰ-ਬਾਰ ਬੁੱਤ ਤੋੜੇ ਜਾਂਦੇ ਨੇ, ਤਾਂ ਅੱਜ ਦੇਸ਼ ਦੇ ਅੰਦਰ ਹਾਲਾਤ ਆਪਾਂ ਅੰਦਾਜ਼ਾ ਲਾ ਸਕਦੇ ਕਿਸ ਤਰ੍ਹਾਂ ਦੇ ਫਿਰਕੂ ਤਣਾਅ ਨੂੰ ਪੈਦਾ ਕਰਨ ਵਾਲੇ ਹਾਲਾਤ ਇਹ ਲੋਕ ਬਣਾ ਰਹੇ ਨੇ।
ਜੀ ਜੀ ਬਿਲਕੁਲ,
ਤੇ ਬਸਪਾ ਸਾਰਿਆਂ ਦਾ ਖੰਡਨ ਕਰਦੀ ਹੈ, ਬਸਪਾ ਸਮਤਾ, ਸਮਾਨਤਾ, ਭਾਈਚਾਰੇ ਦਾ ਪਹਿਰਾ ਦਿੰਦੀ ਆ। ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਬਸਪਾ ਦਾ ਬੜਾ ਵੱਡਾ ਉਧਾਰ ਹੈ। ਮਾਣਯੋਗ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਦੀ ਰਹਿਨਮਾਈ ਦੇ ਹੇਠ ਬਸਪਾ ਪੰਜਾਬ ਦੇ ਪ੍ਰਧਾਨ ਮੁਖਤਾਰ ਸਿੰਘ ਕਰੀਮਪੁਰੀ ਜੀ ਨੇ ਪਿਛਲੇ 1 ਸਾਲ ਤੋਂ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਬਚਾਓ ਮੁਹਿੰਮ ਸ਼ੁਰੂ ਕੀਤੀ ਹੈ। ਉਹਦੇ ਤਹਿਤ ਅਸੀਂ ਪੰਜਾਬ ਨੂੰ ਜਿੰਨੇ ਵੀ ਮੁੱਦੇ ਗਰਕ ਕਰ ਰਹੇ ਨੇ, ਜਿੰਨੇ ਪੰਜਾਬ ਨੂੰ ਤਬਾਹ ਕਰ ਰਹੇ ਨੇ, ਜਿਵੇਂ ਕਿ ਉਹ ਨਸ਼ੇ ਦਾ ਮੁੱਦਾ ਆ, ਚਿੱਟੇ ਦਾ, ਚਿੱਟਾ ਅੱਜ ਘਰ ਘਰ ਦੇ ਵਿੱਚ ਵਿਕ ਰਿਹਾ। ਸਾਡੇ ਨੇੜੇ ਰੁੜਕਾ ਕਲਾਂ ਪਿੰਡ ਆ, ਉੱਥੇ ਤਾਂ ਚਿੱਟਾ ਪ੍ਰਾਇਮਰੀ ਸਕੂਲ ਦੇ ਬੱਚਿਆਂ ਤੱਕ ਵੀ ਪਹੁੰਚਾਇਆ ਗਿਆ। ਬੱਚਿਆਂ ਨੂੰ ਵੀ ਬੰਦੇ ਨੇ ਕਿਹਾ ਵੀ ਤੁਸੀਂ ਪੈਸੇ ਲਿਆਓ ਤੁਹਾਨੂੰ ਚਿੱਟਾ ਦੇਵਾਂ। ਸੋ ਇਸ ਤਰ੍ਹਾਂ ਦੇ ਹਾਲਾਤ ਅੱਜ ਪੰਜਾਬ ਵਿੱਚ ਨੇ। ਜਿਹੜਾ ਪੰਜਾਬ ਗੁਰੂਆਂ ਦੀ ਧਰਤੀ ਸੀ, ਅੱਜ ਉਹ ਨਸ਼ਿਆਂ ਦੀ ਧਰਤੀ ਪੈ ਗਿਆ।
ਲੇਖਰਾਜ ਜੀ, ਗੱਲ ਕਰ ਲਈਏ ਕਿ ਜੇ ਆਪਾਂ ਸੋਚੀਏ ਤਾਂ ਬਸਪਾ ਦੇ ਕੋਲ ਐਮਐਲਏ ਹੈਗੇ ਨੇ ਛੱਤਰਪਾਲ ਜੀ, ਜੋ ਸ਼ਹੀਦ ਭਗਤ ਸਿੰਘ ਨਗਰ ਤੋਂ। ਇੱਥੇ ਆਪਾਂ ਫਗਵਾੜੇ ਦੀ ਗੱਲ ਕਰ ਲਈਏ, ਤੇਜਪਾਲ ਬਸਰਾ ਜੀ ਇੱਥੋਂ ਐਮਸੀ ਸੀਨੀਅਰ ਡਿਪਟੀ ਮੇਅਰ ਹੈਗੇ ਨੇ, ਨਾਲ ਤੁਹਾਡੇ ਐਮਸੀ ਵੀ ਦੋ ਨੇ, ਪਰ ਫਿਰ ਵੀ ਬਸਪਾ ਫਗਵਾੜੇ ਦੇ ਵਿੱਚ ਜਿਹੜੀ ਸਬ ਡਿਵੀਜ਼ਨ ਹੈਗੀ ਇੱਥੋਂ 8 ਬਲਾਕ ਸੰਮਤੀ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਲੜ ਰਹੀ ਹੈ। ਕੀ ਕਾਰਨ ਹੈ ਕਿ ਉਮੀਦਵਾਰ ਮਿਲੇ ਨਹੀਂ ਜਾਂ ਘੱਟ ਉਮੀਦਵਾਰ ਜਾਂ ਚੋਣ ਲੜਨਾ ਨਹੀਂ ਚਾਹੁੰਦੇ ਜਾਂ ਸਰਕਾਰ ਦੀਆਂ ਨੀਤੀਆਂ ਨੂੰ ਦੇਖ ਕੇ ਉਹ ਚੋਣ ਮੈਦਾਨ ਵਿੱਚ ਨਹੀਂ ਆਏ, ਕੀ ਕਾਰਨ ਹੈ?
ਸਰਕਾਰ ਦਾ ਜਿਹੜਾ ਸਰਕਾਰੀ ਪ੍ਰੋਗਰਾਮ ਏਜੰਡਾ ਇਹਨੇ ਜਾਰੀ ਕੀਤਾ ਜੀ, ਉਹਦੇ ਵਿੱਚ ਇਹਨਾਂ ਨੇ ਪਹਿਲਾਂ ਹੀ ਟਾਰ ਕੀਤਾ ਹੋਇਆ ਸੀ ਕਿ ਕਿਸੇ ਨੂੰ ਅਸੀਂ ਮੌਕਾ ਨਾ ਦੇਈਏ। ਇਹਨਾਂ ਨੇ ਕਿਉਂ 2 ਦਿਨ ਵਿੱਚ ਤਾਂ ਉਮੀਦਵਾਰ ਹੀ ਨਹੀਂ ਮਤਲਬ ਡਿਸਾਈਡ ਕਰਦੇ ਵੀ ਮੈਂ ਇਲੈਕਸ਼ਨ ਲੜਨਾ ਕਿ ਨਾ ਲੜਨਾ।
ਜੀ ਜੀ ਜੀ।
ਸਿਰਫ ਇੱਕ ਦਿਨ ਦਾ ਟਾਈਮ ਦਿੱਤਾ ਨਹੀਂ, 29 ਤਰੀਕ ਨੂੰ ਐਲਾਨ ਕਰਦੇ ਆ, ਪਹਿਲੀ ਦਿਨ ਨੂੰ ਨੋਮੀਨੇਸ਼ਨ ਸ਼ੁਰੂ ਕਰ ਦਿੱਤਾ।
ਜੀ ਜੀ ਜੀ।
ਸੋ ਇਹਨੇ ਸਮਾਂ ਹੀ ਕਿਸੇ ਨੂੰ ਨਹੀਂ ਦਿੱਤਾ ਕਿ ਇਹ ਸੰਭਲ ਜਾਣ ਜਾਂ ਆਪਣੇ ਸਹੀ ਚੋਣ ਉਮੀਦਵਾਰ ਮੈਦਾਨ ਉਤਾਰ ਲੈਣ। ਬਾਕੀ ਜਿਹੜੇ ਤਿਆਰ ਵੀ ਕੀਤੇ ਆ, ਉਹ ਸਰਕਾਰ ਆਪਣੀ ਮਸ਼ੀਨਰੀ ਵਰਤ ਕੇ, ਕਿਉਂਕਿ ਇੱਕ ਸਰਕਾਰੀ ਏਜੰਸੀ ਹੈ, ਪੰਚਾਇਤ ਜਿਹੜੀ ਆ ਇੱਕ ਕਾਨੂੰਨੀ ਸੰਸਥਾ।
ਜੀ ਜੀ ਬਿਲਕੁਲ।
ਇਹ ਪੰਚਾਇਤ ਦੀਆਂ ਚੋਣਾਂ ਫਸਟ ਗ੍ਰਾਮ ਸਭਾ, ਸੈਕੰਡ ਬਲਾਕ ਸਮਿਤੀ, ਇਹਦਾ ਆਖਰੀ ਜਿਹੜਾ ਪੜਾਅ ਹੈਗਾ ਜ਼ਿਲ੍ਹਾ ਵੀ ਪੰਚਾਇਤ, ਜ਼ਿਲ੍ਹਾ ਪ੍ਰੀਸ਼ਦ।
ਜੀ ਜੀ ਬਿਲਕੁਲ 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 ਜੀ ਜੀ
ਇਹ ਪੰਚਾਇਤੀ ਰਾਜ ਇੱਕ ਲੋਕਾਂ ਨੂੰ ਕਲਿਆਣਕਾਰੀ ਰਾਜ ਦੇਣ ਲਈ, ਵੈਲਫੇਅਰ ਰਾਜ ਦੇਣ ਦੀ ਇੱਕ ਏਜੰਸੀ ਆ ਸਰਕਾਰੀ, ਜਿਹਦੇ ਵਿੱਚ ਸਰਕਾਰੀ ਲਾਭ ਅਸੀਂ ਜਨ ਜਨ ਤੱਕ, ਹੇਠਾਂ ਤੱਕ ਪਹੁੰਚਾਉਣੇ ਹੁੰਦੇ ਆ।
ਜੀ ਹੂੰ
ਲੇਕਿਨ ਇਹਨੂੰ ਉਹਨੇ ਆਪਣੇ ਤਰੀਕੇ ਨਾਲ ਖਤਮ ਕੀਤਾ ਹੈ।
ਹੂੰ
ਜਿਹੜੇ 52 ਜਾਂ 28 ਅਦਾਰੇ ਪੰਚਾਇਤ ਦੇ ਅਧੀਨ ਆ, ਉਹ ਸਾਰਿਆਂ ਦੀਆਂ ਸ਼ਕਤੀਆਂ ਜਿਹੜੀਆਂ ਪਲੈਨਿੰਗ ਬੋਰਡ ਵਾਲੇ ਅਫਸਰ ਖਾਈ ਜਾ ਰਹੇ ਆ, ਸਾਰੀਆਂ ਦਾ ਗ੍ਰਾਂਟਾਂ ਪਲੈਨਿੰਗ ਬੋਰਡ ਵਾਲੇ ਮਹਿਕਮੇ ਵਾਲੇ ਖਾਈ ਜਾ ਰਹੇ ਆ।
ਜੀ
ਸੋ ਇਸ ਇੱਕ ਨਾਂ ਦੀ ਏਜੰਸੀ ਬਣ ਕੇ ਰਹਿ ਗਈ ਆ, ਤਾਂ ਕਿ ਲੋਕ ਫਿਰ ਇਹ ਤੋਂ ਥੋੜਾ ਕਿਨਾਰਾ ਵੀ ਕਰਦੇ ਆ ਕਿ ਇਹਦਾ ਮੈਂਬਰ ਬਣਨ ਦਾ ਫਾਇਦਾ ਕੋਈ ਨਹੀਂ ਹੈਗਾ।
ਹੂੰ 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 ਲੇਖਰਾਜ ਜੀ, ਕਿਉਂ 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 ਇਦਾਂ ਇਸ ਤਰ੍ਹਾਂ ਹੋ ਰਹੀ ਹੈ? ਕਿਉਂ ਇਸ ਤਰ੍ਹਾਂ ਹੋ ਰਹੀ ਹੈ?
ਕਿ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹੀ ਆ ਸਾਰਾ ਕੁਝ, ਕਿਉਂਕਿ ਸਰਕਾਰ ਦੀ ਜਿਹੜੀ ਪਾਲਿਸੀ ਆ ਉਹ ਲੋਕਾਂ ਦਾ ਕਲਿਆਣ ਕਰਨ ਦੀ ਨਹੀਂ ਹੈ, ਲੋਕਾਂ ਦਾ ਦਮਨ ਕਰਨ ਦੀ ਹੈ।
ਹੂੰ ਤੇ ਜੇ ਗੱਲ ਕਰ ਲਈਏ ਕਿ 4 ਸਾਲ ਤੋਂ ਆਮ ਆਦਮੀ ਪਾਰਟੀ ਆਈ ਹੈ, ਉਸ ਤੋਂ ਪਹਿਲਾਂ ਕਾਂਗਰਸ ਵੀ ਸੀ, ਉਸ ਤੋਂ ਪਹਿਲਾਂ ਅਕਾਲੀ ਦਲ ਵੀ ਸੀਗਾ, ਪਰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਉਮੀਦਵਾਰ ਜਿਹੜੇ ਜਿੱਤ ਕੇ ਜਾਂਦੇ ਨੇ ਉਹਨਾਂ ਨੂੰ ਕਿਉਂ ਦਬਾ ਲਿਆ ਜਾਂਦਾ ਹੈ? ਹਮੇਸ਼ਾ ਐਮਪੀ ਜਾਂ ਐਮਐਲਏ ਨੂੰ ਹੀ ਕਿਉਂ ਅੱਗੇ ਰੱਖਿਆ ਜਾਂਦਾ ਹੈ?
ਮੈਂ ਤਾਂ ਪਹਿਲਾਂ ਕਹਿ ਚੁੱਕਾ ਬਈ ਸਰਕਾਰੀ ਏਜੰਸੀ ਜਿਹੜੀ ਪੰਚਾਇਤ ਆ, ਇਹਦੇ ਜਿਹੜੇ ਅਧਿਕਾਰ ਆ ਉਹ ਪਲੈਨਿੰਗ ਬੋਰਡ ਹੀ ਖਤਮ ਕਰੀ ਜਾ ਰਿਹਾ, ਉਹ ਇਹਦੇ ਪੈਰਲਲ ਨੂੰ ਨਹੀਂ ਬਣਾਇਆ ਹੋਇਆ, ਜਦ ਕਿ ਉਹਦੀ ਲੋੜ ਕੋਈ ਨਹੀਂ।
ਹੂੰ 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 ਹੂੰ
ਜੇ ਤੁਸੀਂ ਪੰਚਾਇਤੀ ਰਾਜ ਬਣਾਉਣਾ ਆ, ਕਲਿਆਣਕਾਰੀ ਰਾਜ ਬਣਾਉਣਾ, ਤੇ ਜਿਹੜੀ ਸਰਕਾਰੀ ਏਜੰਸੀ ਕਾਨੂੰਨੀ ਬਣਾਈ ਅਸੀਂ, ਉਹਦੇ ਤਹਿਤ ਹੀ ਸਾਰਾ ਕੰਮ ਚਲਾਇਆ ਜਾਵੇ।
ਜੀ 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 ਜੀ
ਪਲੈਨਿੰਗ ਬੋਰਡਾਂ ਦੀ ਕੀ ਲੋੜ ਆ ਫਿਰ?
ਬਸਪਾ ਦੇ ਵੋਟਰ ਕੈਡਰ ਦੀ ਗੱਲ ਕਰ ਲਈਏ ਤੇ ਬੁੱਕਾ ਮਜ਼ਬੂਤ ਹੈਗਾ ਹੈ, ਤੇ ਉਸ ਤੋਂ ਇਲਾਵਾ ਕੋਈ ਬਸਪਾ ਦੇ ਕੋਲ ਕੋਈ ਹੋਰ ਵੀ ਵੋਟਰ ਹੈ ਨਹੀਂ ਜਿਹੜੇ ਬਸਪਾ ਨੂੰ ਪਸੰਦ ਕਰਦੇ?
ਸਾਡੇ ਵੱਲ ਤਾਂ ਸਾਰੀ ਅਸੀਂ 85% ਦਾ ਦਾਅਵਾ ਕਰਦੇ ਹਾਂ, ਸਾਰਾ ਹੀ ਬੈਕਵਰਡ ਕਲਾਸ ਆ। ਦੇਖੋ ਜਿਹੜਾ ਪੰਜਾਬ ਬਚਾਓ ਮੁਹਿੰਮ ਆ, ਉਹ ਅੱਜ ਦੂਸਰੇ ਪੜਾਅ ਤੇ ਅਸੀਂ ਸ਼ੁਰੂ ਕੀਤੀ ਆ। ਉਹਦੇ ਦਾ ਸਾਡਾ ਮੇਨ ਮਕਸਦ ਹੀ ਇਹ ਆ ਕਿ ਅਸੀਂ ਬੈਕਵਰਡ ਕਲਾਸ ਦੇ ਭਾਈਚਾਰੇ ਦੇ ਨਾਲ ਅਸੀਂ ਪ੍ਰੋਗਰਾਮ ਬਣਾਇਆ, ਚਾਹ ਤੇ ਜਾਂਦੇ ਉਹਨਾਂ ਦੇ ਕੋਲ ਜਾਂ ਉਹਨਾਂ ਨੂੰ ਆਪਣੇ ਕੋਲ ਸੱਦਦੇ ਹਾਂ।
ਹੂੰ ਜੀ। ਕਿੰਨੇ ਕੁ ਮਾਰਜਨ ਦੇ ਨਾਲ ਚੋਣ ਜਿੱਤਣੀ ਹੈ ਬਸਪਾ?
ਦੇਖੋ ਜੀ, ਬਸਪਾ ਬੇਸ਼ੱਕ 8 ਸੀਟਾਂ ਤੇ ਖੜੀ ਹੈ, ਪਰ 8 ਵਿੱਚੋਂ ਵੀ ਅਸੀਂ ਜਿਹੜੇ 20-20 ਸੀਟਾਂ ਲੜ ਰਹੇ ਉਹਨਾਂ ਦੇ ਬਰਾਬਰ ਦਾ ਰਿਜ਼ਲਟ ਕੱਢ ਕੇ ਦੇਵਾਂਗੇ।
ਜੀ। ਸੋ ਲੇਖਰਾਜ ਜੀ ਸੀਗੇ ਜਿਨ੍ਹਾਂ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਜਿਹੜੇ 20-20 ਸੀਟਾਂ ਖੜੇ ਨੇ, ਸਾਡੀਆਂ ਬੇਸ਼ੱਕ 8 ਸੀਟਾਂ ਨੇ, ਅਸੀਂ 8 ਸੀਟਾਂ ਉਹਨਾਂ ਦੇ ਬਰਾਬਰ ਖੜੇ ਹੋਵਾਂਗੇ। ਇਹ ਦੇਖਣਾ ਹੋਵੇਗਾ 17 ਤਰੀਕ ਨੂੰ। ਹੁਣ ਚਰਨਜੀਤ ਲਾਲ ਕਾਲਾ ਜੀ ਸਾਡੇ ਦੇ ਵਿੱਚ ਨੇ, ਬਸਪਾ ਪ੍ਰਧਾਨ ਵੀ ਨੇ ਫਗਵਾੜੇ ਦੇ ਅਤੇ ਐਮਸੀ ਵੀ ਨੇ ਮੌਜੂਦਾ ਨਗਰ ਨਿਗਮ ਦੇ ਵਿੱਚ, ਸਰਕਾਰ ਦੇ ਵਿੱਚ ਬੈਠਦੇ ਨੇ, ਨਗਰ ਨਿਗਮ ਦੇ ਵਿੱਚ ਬਸਪਾ ਦੀ ਗੱਲ ਕਰਦੇ ਨੇ, ਦਲਿਤ ਸਮਾਜ ਦੀ ਗੱਲ ਕਰਦੇ ਨੇ ਅਤੇ ਮੁਹੱਲੇ ਦੀ ਗੱਲ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਜੈ ਗੁਰਦੇਵ, ਜੈ ਭੀਮ।
ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ।
ਹੂੰ
ਮੇਰਾ ਤਾਂ ਮੁੱਦਾ ਇਹੀ ਆ ਜੀ, ਅੱਜ ਜਿਹੜੀ ਲੜਾਈ ਆ ਨਾ ਬਸਪਾ ਦੀ, ਇਹ ਨੋਟਾਂ ਵਾਲਿਆਂ ਨਾਲ ਆ, ਠੀਕ ਹੈ ਜੀ।
ਜੀ ਹੂੰ ਜੀ ਜੀ ਹੂੰ
ਅਸੀਂ ਉਹ ਲੋਕ ਆ ਜਿਹੜੇ ਲਤਾੜੇ ਹੋਏ ਸੀ, ਠੀਕ ਹੈ ਨੀ, ਸਰਕਾਰਾਂ ਤੋਂ, ਸਿਸਟਮ ਤੋਂ।
ਜੀ ਹੂੰ ਜੀ
ਦੇਖੋ, ਅਸੀਂ ਲੜਾਈ ਨੋਟਾਂ ਵਾਲਿਆਂ ਨਾਲ ਲੜ ਰਹੇ ਆ, ਸਾਡੇ ਜਿਹੜੇ ਵਰਕਰ ਆ ਉਹ ਵੀ ਨੋਟਾਂ ਵਾਲਿਆਂ ਨਾਲ ਲੜ ਰਹੇ ਆ, ਕਿਉਂਕਿ ਜਿਹੜੇ ਲਤਾੜੇ ਹੋਏ ਗਰੀਬ ਪਰਿਵਾਰਾਂ ਚੋਂ ਅੱਜ ਸਾਹਿਬ ਕਾਂਸ਼ੀ ਰਾਮ ਨੇ ਖੜੇ ਕੀਤੇ, ਠੀਕ ਹੈ ਜੀ, ਅੱਜ 8 ਸੀਟਾਂ ਅਸੀਂ ਬਸਪਾ ਦੀ ਝੋਲੀ ਦੇ ਵਿੱਚ ਪਾਵਾਂਗੇ ਜਿੱਤ ਕੇ।
ਹੂੰ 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 ਜੀ ਹੂੰ ਜੀ ਹੂੰ ਹੂੰ ਹੂੰ
ਇਹ ਸਾਡਾ ਮੁਹਿੰਮ ਇੰਨੀ ਜ਼ਬਰਦਸਤ ਚੱਲ ਰਹੀ ਆ, ਪਿੰਡਾਂ ਦੇ ਵਿੱਚ ਜਾ ਕੇ ਮਾਹੌਲ ਦੇਖੋ ਕਿੰਨੇ ਖੁਸ਼ ਆ।
ਜੀ ਜੀ ਹੂੰ
ਸਾਡੇ ਕੋਲ ਤਾਂ ਇਹ ਬਹੁਤ ਵੱਡੀ ਗਲਤੀ ਹੋ ਗਈ ਜਿਹੜੇ 20 ਨਹੀਂ ਤਾਰੇ, ਅਸੀਂ 20 ਜਿੱਤ ਕੇ ਦਿਖਾ ਲੈਣੇ ਸੀ।
ਹੂੰ ਜੀ ਜੀ
ਗੱਲ ਇਹ ਆ ਵੀ ਸਾਡਾ ਇੱਕ ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤੂ ਤੇ 8 ਬਲਾਕ ਸੰਮਤੀਆਂ ਵੀ ਜਿੱਤਾਂ।
ਹੂੰ ਬਲਾਕ ਸੰਮਤੀਆਂ ਵੀ ਜਿੱਤੂਗੀਆਂ।
ਹਾਂਜੀ,
ਕਿੰਨੇ ਮਾਰਜਨ ਦੇ ਨਾਲ ਜਿੱਤੂਗੀਆਂ ਇਹ?
ਅਸੀਂ ਵੱਧ ਤੋਂ ਵੱਧ ਬਹੁਤ ਵੱਡੇ ਮਾਰਜਨ ਤੇ ਜਿੱਤਾਂਗੇ।
ਜੀ?
ਹਾਂ,
ਤੇ ਬੂਥ ਲੈਵਲ ਜੇ ਸੋਚੀਏ ਤਾਂ ਬੂਥ ਲੈਵਲ ਕਿਹੋ ਜਿਹਾ ਬਸਪਾ ਦਾ?
ਸਾਡਾ ਬੂਥ ਲੈਵਲ ਤੁਹਾਨੂੰ ਪਤਾ ਹੀ ਆ ਵੀ ਬਹੁਤ ਮਜ਼ਬੂਤ ਆ, ਅਸੀਂ ਕੇਡਰ ਵਾਲੇ ਬੰਦੇ ਆ, ਠੀਕ ਹੈ ਜੀ।
ਹੂੰ ਜੀ ਜੀ ਜੀ।
ਹਾਂ, ਅਸੀਂ
ਇਹ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਬਸਪਾ ਚੋਣ ਮੈਦਾਨ ਦੇ ਵਿੱਚ ਹੈ ਜੀ?
ਦੇਖੋ ਪਹਿਲਾ ਮੁੱਦਾ ਤਾਂ ਚਿੱਟੇ ਦਾ ਜੀ, ਠੀਕ ਹੈ ਨਹੀਂ।
ਜੀ ਹੂੰ
ਅਸੀਂ ਜਿਹੜਾ ਨਸ਼ਿਆਂ ਦੇ ਵਿਰੋਧ ਵੱਡੇ ਮੁਹਿੰਮ ਤੇ ਪ੍ਰਧਾਨ ਜੀ ਨੇ ਸਾਨੂੰ ਹੁਕਮ ਲਾਇਆ ਵੀ ਇਹਦੇ ਖਿਲਾਫ ਮੁਹਿੰਮ ਛੇੜੋ, ਅਸੀਂ ਉਹੀ ਛੇੜਿਆ ਆ, ਠੀਕ ਹੈ ਜੀ।
ਹੂੰ ਜੀ ਜੀ ਹੂੰ ਹੂੰ
ਹੋਰ ਤੁਹਾਨੂੰ ਪਤਾ ਹੀ ਆ ਵੀ ਜੋ ਮਹਿੰਗਾਈ ਦੇ ਹਾਲਾਤ ਆ, ਜਿਹੜੀ ਆਮ ਪਾਰਟੀ ਆ ਤੁਹਾਨੂੰ ਪਤਾ ਵੀ ਜੋ ਕਿਸੇ ਨੂੰ ਪੇਪਰ ਵੀ ਨਹੀਂ ਭਰਨ ਦਿੱਤੇ ਤੇ ਉਹ ਵੀ ਖਿੱਚ ਖਿੱਚ ਕੇ ਲੈ ਗਏ, ਲੁੱਟ ਖਸੁੱਟ ਕੀਤੀ, ਧੱਕੇਸ਼ਾਹੀਆਂ ਕਰ ਰਹੇ ਆ।
ਹੂੰ ਪਰ ਹਾਂਜੀ ਹਾਂਜੀ ਹੂੰ ਜੀ ਜੀ ਜੀ। ਕੀ
ਸਾਡੇ ਸਰਪੰਚਾਂ ਨੂੰ ਵੀ ਧੱਕੇਸ਼ਾਹੀ ਦੇ ਵਿੱਚ ਇਨਵੋਲਵ ਕਰਕੇ ਜੇਲ੍ਹਾਂ 'ਚ ਸੁੱਟਣਾ ਚਾਹੁੰਦੇ ਆ।
ਹੂੰ ਹੂੰ ਕੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੋਟਰਾਂ ਨੂੰ, ਸਾਰੇ ਭਾਈਚਾਰੇ ਨੂੰ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ।
ਜੀ ਹਾਂ ਜੀ
ਅਸੀਂ ਆਉਣ ਵਾਲੇ ਬਲਾਕ ਸੰਮਤੀ ਤੇ ਆਉਣ ਵਾਲੇ ਸਰਕਾਰ ਵੀ ਆਪਣੀ ਬਣਾਈਏ।
ਜੀ ਬਣਾਈਏ 27 ਦੇ ਵਿੱਚ ਹੈ ਜੀ। ਗੱਲ ਕਰ ਲਈਏ ਬਸਪਾ ਦੀ ਤੇ ਬਸਪਾ ਇੱਕ ਸਿਆਸਤ ਦਾ ਸਕੂਲ ਕਿਹਾ ਜਾਂਦਾ ਹੈ। ਜੇ ਗੱਲ ਕਰ ਲਈਏ ਬਲਦੇਵ ਖਹਿਰੇ ਦੀ, ਸੁਖਵਿੰਦਰ ਸੁੱਖੀ ਦੀ, ਸਤਨਾਮ ਕੈਂਤ ਦੀ, ਪਵਨ ਕੁਮਾਰ ਟੀਨੂ ਦੀ ਤੇ ਹੋਰ ਵੀ ਐਸੇ ਅਨੇਕਾਂ ਐਸੇ ਲੀਡਰ ਨੇ ਜਿਹੜੇ ਬਸਪਾ ਦੇ ਵਿੱਚੋਂ ਅੱਗੇ ਵਧੇ ਨੇ। ਜਦ ਕਿ ਅਕਾਲੀ ਦਲ ਵੀ ਕਾਫੀ ਸਰਮਾਏਦਾਰ ਪਾਰਟੀ ਹੈ, ਕਾਂਗਰਸ ਵੀ, ਬਸਪਾ ਬੇਸ਼ੱਕ ਇਹਦੀ ਸਰਮਾਏਦਾਰ ਨਹੀਂ ਹੈ, ਪਰ ਇਹ ਇੱਕ ਸਿਆਸਤ ਦਾ ਐਸਾ ਸਕੂਲ ਹੈਗਾ ਹੈ ਕਿ ਜਿਹੜਾ ਵੀ ਇਹਦੇ ਵਿੱਚ ਕੋਈ ਆਗੂ ਆਉਂਦਾ ਹੈ, ਇੱਥੋਂ ਉਹ ਇਹ ਅੱਗੇ ਜਿੱਤ ਕੇ ਹੀ ਜਾਂਦਾ। ਤੇ ਆਖਰਕਾਰ ਬਸਪਾ ਨੂੰ ਛੱਡ ਕਿਉਂ ਜਾਂਦੇ ਨੇ, ਇਹ ਇਸ ਬਾਰੇ ਆਪਾਂ ਵਿਚਾਰ ਕਰਾਂਗੇ ਹਰਭਜਨ ਖਲਵਾੜਾ ਜੀ ਦੇ ਨਾਲ। ਹਰਭਜਨ ਖਲਵਾੜਾ ਜੀ, ਜੈ ਭੀਮ ਜੈ ਭਾਰਤ।
ਜੈ ਭੀਮ ਜੀ, ਜੈ ਭਾਰਤ।
ਕੀ ਕਾਰਨ ਹੈ ਕਿ ਜਿਹੜੇ ਬਸਪਾ ਇੱਕ ਸਿਆਸਤ ਦਾ ਸਕੂਲ ਕਿਹਾ ਜਾਂਦਾ ਹੈ, ਇੱਥੇ ਬੜੇ ਵੱਡੇ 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 ਆਗੂ ਆਉਂਦੇ ਨੇ ਤੇ ਉਹ ਬਸਪਾ ਨੂੰ ਛੱਡ ਕੇ ਚਲੇ ਜਾਂਦੇ ਨੇ ਇੱਥੋਂ ਤੇ ਉਧਰ ਅਹੁਦਿਆਂ ਤੇ ਜਾ ਕੇ ਜਿੱਤ ਜਾਂਦੇ ਨੇ, ਕੀ ਕਾਰਨ ਹੈ?
ਉਹ ਆਪਣੇ ਸਵਾਰਥ ਵਾਸਤੇ ਜਾਂਦੇ ਆ ਜੀ।
ਹੂੰ
ਜਿਹੜੇ ਸਾਹਿਬ ਕਾਂਸ਼ੀ ਰਾਮ ਜੀ ਦੇ ਵਫਾਦਾਰ ਸਿਪਾਹੀ ਆ, ਉਹ BSP 'ਚ ਖੜੇ ਆ।
ਜੀ ਹੂੰ ਹੂੰ
ਅਸੀਂ 1982 ਤੋਂ ਹੁਣ ਤੱਕ ਬਸਪਾ 'ਚ ਰਹੇ ਆ, ਕੰਮ ਕਰ ਰਹੇ ਆ, ਚੌਥੀ ਵਾਰੀ ਇਲੈਕਸ਼ਨ ਲੜ ਰਹੇ ਆ।
ਜੀ ਜੀ ਹੂੰ
ਜਿਹੜੇ ਸਾਥੀ ਸਾਡੇ ਪਹਿਲਾਂ ਵੀ ਬਲਾਕ ਸੰਮਤੀ ਜਿੱਤੇ ਆ, ਹੁਣ ਵੀ ਜਿਹੜੇ ਸਾਡੇ ਸਾਥੀ ਖੜੇ ਆ, ਉਹ ਦਿਨ ਭਰ ਰਾਤ ਮਿਹਨਤ ਕਰ ਰਹੇ ਨੇ ਔਰ ਆਸ ਕਰਦੇ ਆ ਵੀ ਜਿਹੜੇ ਵੋਟਰ ਆ ਸਾਡਾ ਬੜਾ ਸਹਿਯੋਗ ਕਰ ਰਹੇ ਪਿੰਡਾਂ ਵਿੱਚ।
ਜੀ ਹੂੰ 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 ਜੀ ਜੀ ਜੀ
ਤੇ ਜੋ ਸਾਡੇ ਨੇਤਾ ਜੀ ਨੇ ਕਿਹਾ ਵੀ 8 ਸੀਟਾਂ, ਕੋਸ਼ਿਸ਼ ਸਾਡੀ 100% ਵੀ 8 ਦੀਆਂ 8 ਹੀ ਜਿੱਤੀਏ ਔਰ ਇੱਕ ਜ਼ਿਲ੍ਹਾ ਪ੍ਰੀਸ਼ਦ।
ਹੂੰ ਜੀ ਜੀ
ਲੋਕਾਂ ਦਾ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਔਰ ਲੋਕ ਪਿੰਡਾਂ ਦੇ ਵਿੱਚ ਚੋਣ ਨਿਸ਼ਾਨ ਹਾਥੀ, ਹਾਥੀ ਦੇ ਨਾਮ ਤੇ ਹੀ ਸਾਰੇ ਲੋਕ ਵੋਟ ਪਾ ਰਹੇ।
ਹੂੰ ਤੁਹਾਡੀ ਟੱਕਰ ਜਿਹੜੀ ਹੈ ਉਹ ਸਰਮਾਏਦਾਰ ਪਾਰਟੀਆਂ ਨਾਲ ਹੈ, ਸਾਰੇ ਸਰਮਾਏਦਾਰ ਨੇ।
ਹਾਂਜੀ,
ਠੀਕ ਹੈ ਜੀ, ਤੇ ਕਿਹੋ ਜਿਹਾ ਦੇਖਦੇ ਹੋ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ?
ਦੇਖੋ ਜੀ, ਉਹਨਾਂ ਸ਼ਰਾਬ, ਪੈਸੇ ਦੀ ਹਰ ਤਰ੍ਹਾਂ ਦੀ ਵਰਤੋਂ ਕਰਨੀ ਆ, ਪਰ ਅਸੀਂ ਲੋਕਾਂ ਦਾ ਜਿਹੜਾ ਪਿਆਰ ਆ, ਸਤਿਕਾਰ ਆ, ਜੋ ਲੋਕਾਂ ਨਾਲ ਸਾਡਾ ਰਾਬਤਾ ਪਹਿਲਾਂ ਤੋਂ ਬਣਿਆ ਹੋਇਆ, ਸਾਨੂੰ ਉਸ ਕਰਕੇ ਸਾਰੇ ਸਾਥੀ ਵੋਟਾਂ ਪਾ ਰਹੇ।
ਹੂੰ ਹੂੰ ਜੀ ਜੀ ਜੀ।
ਔਰ ਲੋਕ ਸ਼ਰਾਬ ਵੀ ਜੋ ਮਰਜ਼ੀ ਕਰ ਲੈਣ ਵੱਡੀਆਂ ਪਾਰਟੀਆਂ, ਅਸੀਂ ਅੱਗੇ ਵੀ ਉਹਨਾਂ ਨੂੰ ਹਰਾਇਆ, ਹੁਣ ਵੀ ਸਾਡੀ ਕੋਸ਼ਿਸ਼ ਹੋਵੇਗੀ ਵੀ ਸਾਡੇ ਵੋਟਰ ਜਿਹੜੇ ਸਾਨੂੰ ਸਪੋਰਟ ਕਰਨ।
ਹੂੰ ਹੂੰ ਕਿੰਨਾ ਮਾਰਜਨ ਹੋ ਸਕਦਾ?
ਦੇਖੋ ਜੀ, ਇਹਦਾ 17 ਤਰੀਕ ਨੂੰ ਪਤਾ ਲੱਗ ਜਾਊਗਾ। ਮੈਂ ਤੁਹਾਨੂੰ ਕਹਿ ਦਿੰਦਾ ਵੀ ਮੈਂ ਤਾਂ 5000 ਤੇ ਜਿੱਤਦਾ, ਇਹ ਜੋ ਮਰਜ਼ੀ 17 ਤਰੀਕ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆਊਗਾ ਔਰ ਵਧੀਆ ਹੋਵੇਗਾ।
ਜੀ ਜੀ ਜੀ। ਸੋ 17 ਤਰੀਕ ਨੂੰ ਇਹ ਰਿਜ਼ਲਟ ਆਵੇਗਾ। ਇੱਥੇ ਸਾਡੇ ਵਿੱਚ ਜੋਗਿੰਦਰਪਾਲ ਜੀ ਨੇ, ਜਿਨ੍ਹਾਂ ਦੀ ਟੱਕਰ ਵੀ ਸਰਮਾਏਦਾਰ ਪਾਰਟੀਆਂ ਦੇ ਨਾਲ ਨੇ। ਜੋਗਿੰਦਰਪਾਲ ਜੀ ਇੱਕ ਬਹੁਤ ਹੀ ਜਾਣਿਆ ਪਹਿਚਾਣਿਆ ਨਾਮ ਹੈਗਾ, ਸੇ ਗੱਲ ਕਰ ਰਹੇ ਨੇ। ਜੋਗਿੰਦਰਪਾਲ ਜੀ, ਸਤਿ ਸ਼੍ਰੀ ਅਕਾਲ, ਜੈ ਗੁਰਦੇਵ, ਜੈ ਭੀਮ ਜੀ।
ਚਾਰ ਵਾਰੀ ਪੰਚ ਰਿਹਾ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅਸੀਂ ਬਲਾਕ ਸੰਮਤੀ ਖਲੌੜਾ ਚੌਕ ਤੋਂ ਲੜ ਰਹੇ ਹਾਂ।
ਜੀ।
ਪੈਸੇ ਵਾਲੇ ਨਾਲ ਟੱਕਰ ਆ, ਮੁਕਾਬਲਾ ਡਟ ਕੇ ਕਰਾਂਗੇ ਔਰ ਸੀਟ ਜਿੱਤ ਕੇ ਬਸਪਾ ਦੀ ਝੋਲੀ 'ਚ ਪਾਵਾਂਗੇ।
ਹੂੰ ਹੂੰ ਅਸਲ ਟੱਕਰ ਕਿਹਦੇ ਨਾਲ ਮੰਨੀ ਜਾ ਸਕਦੀ ਹੈ?
ਕਿਸੇ ਨਾਲ ਵੀ ਨਹੀਂ ਗਾ।
ਹੂੰ ਹੂੰ
ਜਾ ਕੇ ਮਾਹੌਲ ਦੇਖੋ, ਮਾਹੌਲ ਦੇਖੋ। ਉਹ ਆਪਣੇ ਆਪ ਨੂੰ ਕਹਿੰਦੇ ਸਾਡਾ ਹਾਥੀ ਨਾਲ ਟੱਕਰ ਆ,
ਨਹੀਂ, ਪਰ ਤੁਹਾਡੀ ਟੱਕਰ ਕਿਹਦੇ ਨਾਲ ਮੰਨੀ ਜਾ ਸਕਦੀ? ਅਕਾਲੀ ਦਲ ਨਾਲ, ਕਾਂਗਰਸ ਨਾਲ, ਆਮ ਆਦਮੀ ਪਾਰਟੀ ਨਾਲ?
ਇਹ ਤਾਂ ਜ਼ੀਰੋ ਆ। ਇਹ ਸਾਡੇ ਪੂਰੇ ਹੈ ਨਹੀਂ।
ਜੀ।
ਸਾਡੀ ਟੱਕਰ ਉਹ ਆਪ ਕਹਿੰਦੇ ਸਾਡੀ ਟੱਕਰ ਉਹਨਾਂ ਨਾਲ ਆ, ਮੈਂ ਉਹਨਾਂ ਬੰਦਿਆਂ ਦਾ ਨਾਂ ਨਹੀਂ ਲੈਣਾ।
ਹੂੰ ਅੱਛਾ
ਅਸੀਂ ਜਿੱਤ ਕੇ ਬਸਪਾ ਦੀ ਝੋਲੀ ਸੀਟ ਪਾਵਾਂਗੇ।
ਜੀ। ਚਲੋ, ਜੋਗਿੰਦਰਪਾਲ ਜੀ ਨੇ ਬਿਲਕੁਲ ਹੀ ਗੱਲ ਖਤਮ ਕਰ ਦਿੱਤੀ ਹੈ ਕਿ ਉਹ ਕਹਿੰਦੇ ਨੇ ਕਿ ਸਾਡੀ ਬਸਪਾ ਨਾਲ ਟੱਕਰ ਹੈ ਤੇ ਬਸਪਾ ਦੀ ਟੱਕਰ ਕਿਸੇ ਨਾਲ ਵੀ ਨਹੀਂ। ਇੱਥੇ ਬਹੁਤ ਸਾਰੇ ਐਸੇ ਆਗੂ ਵੀ ਨੇ, ਰਮੇਸ਼ ਲਾਲ ਜੀ ਸਾਡੇ ਸਾਬਕਾ ਪੰਚ ਨੇ ਮੇਟਾ ਤੋਂ, ਮੌਜੂਦਾ ਪੰਚ ਨੇ ਸਾਡੇ ਮੇਟਾ ਤੋਂ, ਉਹ ਸਾਡੇ ਵਿੱਚ ਨੇ। ਤੇ ਭੈਣ ਜੀ ਅਮਨਦੀਪ ਜੀ, ਇਹ ਰਾਮਮੂਰਤੀ ਖੇੜਾ ਜੀ ਵੀ ਸਾਡੇ ਇੱਥੇ ਵਿੱਚ ਨੇ, ਇਹ ਕੌਂਸਲਰ ਮੈਡਮ ਅਮਨਦੀਪ ਜੀ ਨੇ ਸਾਡੇ।
ਖੇੜਾ ਜੀ, ਹਾਂ, ਮੂਰਤੀ ਖੇੜਾ ਜੀ, ਆ ਕੌਂਸਲਰ ਨੇ ਮੈਡਮ।
ਅਮਨਦੀਪ ਜੀ, ਸਤਿ ਸ਼੍ਰੀ ਅਕਾਲ।
ਜੈ ਭੀਮ, ਜੈ ਭਾਰਤ ਜੀ, ਸਤਿ ਸ਼੍ਰੀ ਅਕਾਲ।
ਅਮਨਦੀਪ ਜੀ, ਕਿਹੋ ਜਿਹਾ ਦੇਖਦੇ ਹੋ ਕਿ ਬਸਪਾ ਨੇ ਉਮੀਦਵਾਰ ਬੇਸ਼ੱਕ ਘੱਟ ਉਤਾਰੇ ਨੇ ਚੋਣ ਮੈਦਾਨ ਦੇ ਵਿੱਚ, ਪਰ ਇਹ ਕਿੰਨੀ ਕੁ ਵੱਡੀ ਜਿੱਤ ਹੋਵੇਗੀ ਉਹਨਾਂ ਦੀ?
ਸਰ ਦੇਖੋ, ਬਸਪਾ ਦੇ ਬੇਸ਼ੱਕ ਟਾਈਮ ਥੋੜਾ ਹੋਣ ਦੇ ਨਾਤੇ ਸਾਡੇ 8 ਉਮੀਦਵਾਰ ਆ ਜਿਹੜੇ ਮੈਦਾਨ ਦੇ ਵਿੱਚ ਆਏ ਆ, ਪਰ ਜਿੱਦੇ ਅਸੀਂ ਡੋਰ ਟੂ ਡੋਰ ਕੀਤਾ ਆ, ਪਰ ਲੋਕਾਂ ਦੇ ਵਿੱਚ ਉਤਸ਼ਾਹ ਇੰਨਾ ਜ਼ਿਆਦਾ ਆ ਕਿ ਜਿਹੜੇ ਸਾਡੇ ਅੱਠੋਂ ਦੇ ਅੱਠੋਂ ਉਮੀਦਵਾਰ ਆ, ਸਾਰੇ ਅਸੀਂ ਜਿੱਤ ਕੇ ਬਸਪਾ ਦੀ ਝੋਲੀ ਦੇ ਵਿੱਚ ਪਾਵਾਂਗੇ।
ਹੂੰ ਹੂੰ ਜੀ ਜੀ ਜੀ। ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਬਸਪਾ ਚੋਣ ਲੜ ਰਹੀ ਹੈ?
ਸਰ ਤੁਹਾਨੂੰ ਪਤਾ ਕਿ ਸਭ ਤੋਂ ਵੱਧ ਵੱਡਾ ਜਿਹੜਾ ਮੁੱਦਾ ਆ ਉਹ ਤਾਂ ਨਸ਼ਿਆਂ ਦਾ ਹੀ ਆ, ਤੇ ਜਿਹੜਾ ਸੈਕਿੰਡ ਆ, ਸੈਕਿੰਡ ਸਾਡਾ ਐਜੂਕੇਸ਼ਨ ਦਾ ਆ, ਕਿਉਂਕਿ ਸਰਕਾਰਾਂ ਅੱਜ ਕੱਲ੍ਹ ਜਿਹੜੀਆਂ ਧੱਕੇਸ਼ਾਹੀਆਂ ਕਰਦੀਆਂ ਆ, ਧੱਕੇਸ਼ਾਹੀਆਂ ਕਰਨ ਦੇ ਨਾਲ ਜਿਹੜੀ ਗਰੀਬ ਲੋਕ ਆ ਉਹ ਨਾ ਤਾਂ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਆ, ਕਿਉਂਕਿ ਛੋਟੇ ਛੋਟੇ ਬੱਚੇ ਵੀ ਦੇਖੋ ਤਾਂ ਉਹ ਜਿਹੜੇ ਆ ਕਿ ਨਸ਼ਿਆਂ ਦੀ ਉਹਨਾਂ ਨੂੰ ਲਤ ਲੱਗੀ ਹੋਈ ਆ, ਤੇ ਉਹਨਾਂ ਦੇ ਨਾਲ ਜਿਹੜੇ ਪਰਿਵਾਰ ਖਤਮ ਹੋ ਰਹੇ ਆ ਤੇ ਉਹਨਾਂ ਦਾ ਜਿਹੜਾ ਫਿਊਚਰ ਆ ਜਿਹੜਾ ਸਿਕਿਉਰ ਨਹੀਂ ਹੈਗਾ।
ਜੀ ਜੀ। ਹੂੰ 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 ਜੀ ਜੀ। ਹੂੰ ਜੀ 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 ਜੀ
ਹਾਂਜੀ, ਇੱਕ ਤਾਂ ਦੂਸਰੀ ਗੱਲ ਇਹ ਆ ਕਿ ਜਿਹੜੀ ਸਰਕਾਰਾਂ ਆ ਸਾਡੀਆਂ ਮੈਂਟਲੀ ਤੌਰ ਤੇ ਟੌਰਚਰ ਬਹੁਤ ਕਰਦੀਆਂ ਆ।
ਜੀ।
ਸਭ ਤੋਂ ਵੱਡੀ ਐਗਜ਼ਾਮਪਲ ਤੁਸੀਂ ਲੈ ਲਓ ਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਸਾਡੇ IPS ਪੂਰਨ ਸਿੰਘ ਜੀ ਸੀਗੇ, ਉਹਨਾਂ ਨੇ ਵੀ ਦੇਖੋ ਕਿੰਨਾ ਵੱਡਾ ਜਿਹੜਾ ਕਿ ਉਹਨਾਂ ਨੂੰ ਮੈਂਟਲੀ ਟੌਰਚਰ ਕੀਤਾ ਗਿਆ, ਕਿਉਂਕਿ ਉਹ ਦਲਿਤ ਭਾਈਚਾਰੇ ਦੇ ਵਿੱਚੋਂ ਸੀਗੇ, ਹਨਾ।
ਜੀ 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 ਬਿਲਕੁਲ ਜੀ। ਹੂੰ
ਤੇ ਜਿਹੜੀਆਂ ਸਰਕਾਰਾਂ ਇਹ ਸਾਨੂੰ ਅੱਗੇ ਨਹੀਂ ਵਧਣ ਦਿੰਦੀਆਂ ਹੈਗੀਆਂ।
ਹੂੰ ਹੂੰ ਹੂੰ
ਤਾਂ ਸਾਡਾ ਜਿਹੜਾ ਬਸਪਾ ਦਾ ਇੱਕੋ ਇੱਕ ਮੁੱਦਾ ਆ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਉਮੀਦਵਾਰ ਜਿਤਾ ਕੇ ਅਸੀਂ ਬਸਪਾ ਦੀ ਝੋਲੀ ਦੇ ਵਿੱਚ ਪਾਈਏ, ਤੇ ਜਿਹੜਾ ਸਾਡਾ ਮੇਨ ਟਾਰਗੇਟ ਆ ਕਿ 2027 ਦੇ ਵਿੱਚ ਤਾਂ ਸਾਡੀ ਸਰਕਾਰ ਜ਼ਰੂਰ ਬਣੂਗੀ ਜੀ।
ਹੂੰ 2027 ਦੀ ਗੱਲ ਕੀਤੀ ਹੈ ਤੁਸੀਂ, 2027 ਦੇ ਵਿੱਚ ਕੀ ਬਸਪਾ ਆਪਣੇ ਆਪਣੇ ਲੈਵਲ ਤੇ ਲੜੇਗੀ ਜਾਂ ਕਿਸ ਨਾਲ ਗੱਠਜੋੜ ਹੋਵੇਗਾ?
ਸਰ ਦੇਖੋ, ਇਹ ਤਾਂ ਸਾਡੀ ਜਿਹੜੀ ਹਾਈ ਕਮਾਂਡ ਆ ਜੀ, ਹਾਈ ਕਮਾਂਡ ਉਹ ਤੈਅ ਕਰੂਗੀ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੁਛ ਨਹੀਂ ਕਹਿ ਸਕਦੇ ਇਸ ਬਾਰੇ ਵਿੱਚ।
ਹਾਂਜੀ।
ਸੋ ਅਮਨਦੀਪ ਜੀ ਨਾਲ ਗੱਲ ਕੀਤੀ ਹੈ, ਮੌਜੂਦਾ ਕੌਂਸਲਰ ਨੇ। ਸਰਕਾਰਾਂ ਬਹੁਤ ਜ਼ਿਆਦਾ ਟੌਰਚਰ ਕਰਦੀਆਂ ਨੇ, ਕਾਰਨ ਕੀ ਹੈ? ਟੌਰਚਰ ਕਿਉਂ ਕਰਦੀਆਂ ਨੇ ਸਰਕਾਰਾਂ? ਦਲਜੀਤ ਜੀ ਖੜੇ ਨੇ, ਸਰਕਾਰਾਂ ਟੌਰਚਰ ਕਿਉਂ ਕਰਦੀਆਂ ਨੇ?
ਜੈ ਭੀਮ ਜੀ, ਜੈ ਭਾਰਤ।
ਜੀ।
ਸਰਕਾਰਾਂ ਟੌਰਚਰ ਇਸ ਕਰਕੇ ਕਰਦੀਆਂ ਨੇ ਕਿ ਸਾਡਾ ਬੰਦਾ ਕੋਈ ਕਾਮਯਾਬ ਨਾ ਹੋਵੇ ਤੇ ਸਾਡੇ ਵਿਰੁੱਧ ਨਾ ਕੋਈ ਖੜੇ, ਤੇ ਸਿੱਖਿਆ ਨੂੰ ਦੱਬਦੀਆਂ ਨੇ, ਨਸ਼ਿਆਂ ਵਿਰੁੱਧ ਆਪਣੀਆਂ ਕਰਦੀਆਂ ਨੇ।
ਹੂੰ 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 ਹੂੰ
ਅਸੀਂ ਤਾਂ ਅਪੀਲ ਕਰਦੇ ਹਾਂ ਕਿ ਭਾਜਪਾ ਨੂੰ ਵੋਟ ਪਾਓ।
ਜੀ ਜੀ
ਠੀਕ ਆ, ਸਾਰੇ ਕਿੰਨੇ ਕਿੰਨੇ
ਜੈ ਭੀਮ ਜੀ, ਜੈ ਭਾਰਤ।
ਜੈ ਭਾਰਤ। ਸੋ ਬਸਪਾ ਨੂੰ ਵੋਟ ਪਾਉਣ ਵੋਟਰ, ਕਿਉਂਕਿ ਬਸਪਾ ਹੱਕਾਂ ਦੀ ਲੜਾਈ ਲੜ ਰਹੀ ਹੈ।
ਪਰਮਜੀਤ ਖਲਵਾੜਾ ਜੀ,
ਪਰਮਜੀਤ ਖਲਵਾੜਾ ਜੀ ਸਾਡੇ ਵਿੱਚ ਨੇ। ਪੜੋ, ਜੁੜੋ, ਸੰਘਰਸ਼ ਕਰੋ। ਬਾਬਾ ਸਾਹਿਬ ਨੇ ਇੱਕ ਨਾਰਾ ਮਾਰਿਆ ਸੀ, ਲੋਕ ਜਾਂ ਸਰਕਾਰੀ ਇਹ ਸਰਕਾਰਾਂ ਕਿਉਂ ਨਹੀਂ ਇਸ ਨਾਰੇ ਤੇ ਪਹਿਰਾ ਦੇ ਰਹੀਆਂ, ਕੀ ਕਾਰਨ ਹੈ?
ਜੈ ਭੀਮ, ਜੈ ਭਾਰਤ।
ਹੂੰ
ਤੁਸੀਂ ਦੋ ਗੱਲਾਂ ਕੀਤੀਆਂ, ਇੱਕ ਮੁੱਦਿਆਂ ਦੀਆਂ ਗੱਲ ਕੀਤੀ ਹੈ ਵੀ ਤੁਹਾਡੇ ਮੁੱਦੇ ਕੀ ਹੋਣਗੇ ਤੁਹਾਡਾ, ਕਿਉਂਕਿ ਇੱਥੇ ਮੁੱਦਿਆਂ ਦੀ ਜੇ ਗੱਲ ਕਰੀਏ ਤਾਂ ਮੁੱਦੇ ਹੀ ਮੁੱਦੇ ਆ।
ਜੀ।
ਇਹਨਾਂ ਸਰਕਾਰਾਂ ਨੇ ਇੱਥੇ ਮੁੱਦੇ ਹੀ ਮੁੱਦੇ ਛੱਡੇ ਹੋਏ ਆ, ਕਿਉਂਕਿ ਨਾ ਤਾਂ ਵਿਕਾਸ ਹੋ ਰਿਹਾ, ਨਾ ਕੋਈ ਸਿੱਖਿਆ ਪੱਖੋਂ ਕੋਈ ਇੱਥੇ ਹੈਗਾ ਵਿਕਾਸ, ਨਾ ਕੋਈ ਕਿਸੇ ਜਾਣੀ ਬੇਰੁਜ਼ਗਾਰੀ ਇੰਨੀ ਕੁ ਵੱਧ ਚੁੱਕੀ ਆ।
ਹੂੰ ਜੀ ਜੀ ਹੂੰ
ਛੱਡ ਦਿਓ ਤੁਸੀਂ, ਇਹਨਾਂ ਨੇ ਮੁੱਦੇ ਇੰਨੇ ਕੁ ਛੱਡੇ, ਜੇ ਗਿਣੀਏ ਤਾਂ ਮੇਰਾ ਖਿਆਲ ਰਾਤ ਪੈ ਜਾਏਗੀ।
ਜੀ ਜੀ
ਉਸ ਤੋਂ ਬਾਅਦ ਤੁਸੀਂ ਗੱਲ ਕੀਤੀ ਵੀ ਪਾਰਟੀਆਂ ਛੱਡ ਕੇ ਕਿਉਂ ਜਾਂਦੇ ਆ ਲੋਕ।
ਹਾਂ।
ਛੱਡ ਕੇ ਲੋਕ ਜਿਹੜੇ ਲਾਲਚ ਵਿੱਚ ਆ ਜਾਂਦੇ ਆ। ਸਾਹਿਬ ਕਾਂਸ਼ੀ ਰਾਮ ਨੇ ਇੱਕ ਗੱਲ ਕਹੀ ਸੀ ਕਿ ਇਹ ਜਿਹੜੇ ਲੋਕ ਵਿਕਦੇ ਆ, ਇਹਨਾਂ ਨੂੰ ਆਪਣਾ ਮੁੱਲ ਵੀ ਨਹੀਂ ਪਵਾਉਣਾ ਆਉਂਦਾ।
ਹੂੰ
ਜਦੋਂ ਇਹਨਾਂ ਨੂੰ ਥੋੜਾ ਵੱਧ ਮਿਲ ਜਾਵੇ, ਇੱਕ ਹੱਥ ਨਾਲ ਨਹੀਂ ਫਿਰ ਦੋਨਾਂ ਹੱਥਾਂ ਨਾਲ ਖਾਂਦੇ ਏਦਾਂ।
ਜੀ ਹੂੰ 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 ਬਿਲਕੁਲ ਬਿਲਕੁਲ।
ਠੀਕ ਹੈ ਜੀ, ਕਿਉਂਕਿ ਇਹ ਲੋਕ ਜਿਹੜੇ ਇਹ ਲਾਲਚ ਵਿੱਚ ਜਾਂਦੇ ਆ ਕਿ ਮੈਂ ਉੱਥੇ ਜਾ ਕੇ MLA ਬਣ ਜਾਊਗਾ ਜਾਂ ਮੈਨੂੰ ਉੱਥੇ ਟਿਕਟ ਮਿਲ ਜਾਣੀ ਆ, ਉਹਨਾਂ ਦੀ ਪਾਰਟੀ ਤੋਂ ਬਗੈਰ ਕਿਤੇ ਵੀ ਪੁੱਛਗਿੱਛ ਨਹੀਂ ਹੈਗੀ।
ਹੂੰ ਹੂੰ
ਠੀਕ ਹੈ, ਇਸ ਕਰਕੇ ਜਿਹੜੇ ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਉਮੀਦਵਾਰ 8 ਅਸੀਂ ਖੜੇ ਕੀਤੇ ਆ।
ਜੀ
ਅਸੀਂ ਕੱਲ ਵੀ ਖਲਵਾੜੇ ਪਿੰਡਾਂ ਦੇ ਵਿੱਚ ਅਸੀਂ ਮੋਟਰਸਾਈਕਲ ਰੈਲੀ ਕੱਢੀ ਆ।
ਜੀ
ਵੱਡੇ ਪੈਮਾਨੇ ਤੇ ਲੋਕਾਂ ਦਾ ਸਾਨੂੰ ਸਹਿਯੋਗ ਮਿਲਦਾ। ਸਾਰੀਆਂ ਸੀਟਾਂ ਤੇ ਅਸੀਂ ਜਾਂਦੇ, ਵੱਖ-ਵੱਖ ਸੀਟਾਂ ਤੇ ਲੋਕ ਆਪ ਮੁਹਾਰੇ ਜਿਹੜਾ ਪਾਰਟੀ ਦੇ ਨਾਲ ਜੁੜ ਰਹੇ ਆ ਔਰ ਉਹਨਾਂ ਦਾ ਇੱਕੋ ਹੀ ਇੱਕ ਮਕਸਦ ਹੈ ਕਿ ਅਸੀਂ ਪਾਰਟੀ ਦੇ ਜਿਹੜੇ ਕੈਂਡੀਡੇਟ ਜਿਤਾਉਣੇ ਆ।
ਹੂੰ ਹੂੰ ਜੀ ਹੂੰ
ਇਸ ਵਾਰ ਅਸੀਂ ਦੱਸਦੇ ਹਾਂ ਕਿ 8 ਹੀ ਅਸੀਂ ਬਲਾਕ ਸੰਮਤੀਆਂ ਔਰ ਇੱਕ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਅਸੀਂ ਵੱਡੇ ਮਾਰਜਨ ਨਾਲ ਜਿੱਤ ਕੇ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਔਰ ਬਾਬਾ ਸਾਹਿਬ ਦੀ ਸੋਚ ਨੂੰ ਜਿਹੜੀ ਇਹ ਪਾਰਟੀ ਸੀਟਾਂ ਜਿਹੜੀਆਂ ਸਮਰਪਿਤ ਭੈਣ ਜੀ ਦੀ ਝੋਲੀ 'ਚ ਪਾਵਾਂਗੇ।
ਹੂੰ ਜੀ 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 ਹਾਂ ਜੀ ਜੀ ਜੀ
ਇਸ ਲਈ ਅਸੀਂ ਫੇਰ ਅਪੀਲ ਕਰਦੇ ਹਾਂ ਪਿੰਡਾਂ ਦੇ ਵਿੱਚ ਬੈਠੇ ਵੋਟਰਾਂ ਸਪੋਰਟਰਾਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਆ ਉਹ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਹਾਥੀ ਦੇ ਨਿਸ਼ਾਨ ਦੇ ਉੱਤੇ ਪਾ ਕੇ ਇਹਨਾਂ ਨੂੰ ਜਿਹੜਾ ਕਾਮਯਾਬ ਬਣਾਓ।
ਹੂੰ ਹੂੰ
ਇੰਨਾ ਹੀ ਕਹਿੰਦਾ ਮੈਂ, ਜੈ ਭੀਮ, ਜੈ ਭਾਰਤ।
ਜੀ ਜੈ ਭਾਰਤ। ਰਾਮਮੂਰਤੀ ਖੇੜਾ ਜੀ, ਬਹੁਤ ਹੀ ਜਾਣਿਆ ਪਹਿਚਾਣਿਆ ਨਾਮ ਹੈ ਸਮਾਜ ਦੇ ਵਿੱਚ। ਰਾਮਮੂਰਤੀ ਖੇੜਾ ਜੀ, ਕੀ ਕਾਰਨ ਹੈ ਪੜੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਦਾ ਸੰਦੇਸ਼ ਸੀ ਲੋਕਾਂ ਨੂੰ, ਪਰ ਕੀ ਕਾਰਨ ਹੈ ਭਟਕ ਕਿਉਂ ਗਏ ਲੋਕ?
ਭਟਕੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਭੁੱਲ ਗਏ, ਉਹ ਸਮਾਜ ਤੋਂ ਭਟਕ ਗਏ ਆ। ਅਸੀਂ ਤਾਂ ਜਦੋਂ ਦੀ ਪਾਰਟੀ ਬਣੀ ਆ, ਪਹਿਲੀ ਵੋਟ ਇਹ ਬਹੁਜਨ ਸਮਾਜ ਪਾਰਟੀ ਨੂੰ ਪਾਈ ਔਰ ਇਹ ਮੈਂ ਯਕੀਨ ਦਵਾਉਣਾ ਵੀ ਜਦ ਤੱਕ ਸਾਹ ਆ ਉਦ ਤੱਕ ਬਹੁਜਨ ਸਮਾਜ ਪਾਰਟੀ ਨਾਲ ਰਵਾਂਗੇ।
ਜੀ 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 ਕੀ ਅਪੀਲ ਕਰਦੇ ਹੋ?
ਮੈਂ ਸਾਰੇ ਸਮਾਜ ਨੂੰ, ਆਪਣੇ ਬਹੁਜਨ ਸਮਾਜ ਨੂੰ, SC, BC, OBC ਨੂੰ ਬੇਨਤੀ ਕਰਦਾ ਕਿ ਤੁਹਾਡੇ ਦੁੱਖਾਂ ਦਾ ਹੱਲ ਬਹੁਜਨ ਸਮਾਜ ਪਾਰਟੀ ਹੀ ਕਰ ਸਕਦੀ ਆ।
ਜੀ।
ਬਹੁਜਨ ਸਮਾਜ ਪਾਰਟੀ ਤੋਂ ਬਿਨਾਂ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਮੈਂ ਫਿਰ ਬੇਨਤੀ ਕਰਦਾ ਕਿ ਹਾਥੀ ਚੋਣ ਨਿਸ਼ਾਨ, ਬਲਾਕ ਸੰਮਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਨਿਸ਼ਾਨ ਤੇ, ਹਾਥੀ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਆਪਣੇ ਸਾਰੇ ਉਮੀਦਵਾਰਾਂ ਨੂੰ ਜਿਤਾਉਣਾ।
ਜਿਤਾਓ ਜੀ। ਸੋ ਇਹ ਸਨ ਰਾਮਮੂਰਤੀ ਖੇੜਾ ਜੀ। ਹੋਰ ਵੀ ਇੱਥੇ ਬਹੁਤ ਸਾਰੇ ਆਗੂਆਂ ਨਾਲ ਗੱਲਬਾਤ ਕੀਤੀ ਹੈ, ਬਹੁਤ ਹੀ ਵਧੀਆ ਗੱਲਬਾਤ ਹੋਈ ਹੈ। ਸੋ ਇੱਥੇ ਲੇਖਰਾਜ ਜੀ ਜੋ ਕਿ ਬਸਪਾ ਦੇ ਸੀਨੀਅਰ ਆਗੂ ਵੀ ਨੇ ਤੇ ਨਾਲ ਹੀ ਉਹ ਜ਼ਿਲ੍ਹਾ ਕੋਆਰਡੀਨੇਟਰ ਬਸਪਾ, ਇੰਚਾਰਜ ਬਸਪਾ ਫਗਵਾੜਾ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਹੈ ਲੇਖਰਾਜ ਜੀ ਦੇ ਉੱਪਰ, ਕਿਉਂਕਿ ਜਦੋਂ ਸੀਨੀਅਰ ਆਗੂ ਨਾਲ ਚੱਲੇ ਹੋਣ ਤੇ ਜੇ ਉਮੀਦਵਾਰ ਥੱਲੇ ਨੂੰ ਜਾਵੇ ਜਾਂ ਵੋਟ ਘਟਣ ਲੱਗੇ ਤੇ ਫਿਰ ਉਹ ਸੀਨੀਅਰ ਆਗੂਆਂ ਦੇ ਹੱਥ ਬਾਗਡੋਰ ਆ ਜਾਂਦੀ ਹੈ। ਸੋ 17 ਤਰੀਕ ਨੂੰ ਦੇਖਣਾ ਹੋਵੇਗਾ ਕਿ ਕੀ ਬਣਦਾ ਹੈ। ਸੋ ਬਣੇ ਰਹੋ ਸਾਡੇ ਨਾਲ, ਮੇਰੇ ਸਹਿਯੋਗੀ ਪੱਤਰਕਾਰ ਵਿਜੇਪਾਲ ਤੇਜੀ ਜੀ। ਸੋ ਫਗਵਾੜਾ ਬੁਲੇਟਿਨ 24 ਨਿਊਜ਼ ਟੀਵੀ, ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।